ਚੱਲ ਰਹੀ ਹੈ, ਆਪਣੇ ਆਗੂ ਅੱਗੇ ਨਾ ਲੱਗੇ। ਸਲੂਟ ਕਰਦੇ ਉਹਨਾਂ ਦੇ ਜਜ਼ਬੇ ਨੂੰ, ਸਲੂਟ ਕਰਦੇ ਹਾਂ। ਗੈਰ ਰਾਜਨੀਤਿਕ ਮੋਰਚੇ ਨੂੰ ਜਿਹੜੇ ਅੱਗੇ ਖੜੇ ਨੇ ਮੀਡੀਆ, ਗਿੱਲੀਆਂ ਬੋਰੀਆਂ ਕਰਕੇ ਅੱਗੇ ਜਾਓ। ਮੇਰੀ ਇਹ ਬੇਨਤੀ ਹੈ, ਗਿੱਲੀਆਂ ਬੋਰੀਆਂ ਕਰਕੇ ਅੱਗੇ ਲੈ ਜਾਓ।
ਸ਼ਹੀਦ ਸ਼ੁਭ ਕਰਨ ਦੀ ਬਰਸੀ ਹੈ ਜੀ ਇੱਕੀ ਤਰੀਕ ਦੀ। ਮੈਂ ਬੱਲੋ ਪਿੰਡ ਗਿਆ ਸੀ, ਜਿੱਥੇ ਉਸ ਨੌਜਵਾਨ ਦੀ ਯਾਦਗਾਰ ਬਣਾਈ ਜਾਂਦੀ ਹੈ ਪਿੰਡ ਵਾਲਿਆਂ ਦੇ ਸਹਿਯੋਗ ਤੇ ਜਥੇਬੰਦੀ ਦੇ ਸਹਿਯੋਗ ਦੇ ਨਾਲ।
ਸੋ ਗੀਤ ਬਣੇ ਆ ਜੀ, ਕਹਿੰਦੇ ਦਾਤਾ ਤੇ ਭਗਤ ਸੂਰਮੇ ਜਿਉਂਦੇ ਜੱਗ ਰਹਿੰਦੇ ਨੇ, ਮੜੀਆਂ ਤੇ ਮੇਲੇ ਲੱਗਦੇ, ਲੋਕੀ ਨਾਉ ਲੈਂਦੇ ਨੇ। ਤੇ ਆ ਉਹ ਚੀਜ਼ ਬਣ ਗਈ। ਸ਼ੁਭ ਕਰਨ ਛੋਟੀ ਉਮਰ ਦਾ ਸ਼ਹੀਦ ਹੈ, ਕਿਸਾਨੀ ਸ਼ਹੀਦ। ਅੱਜ ਇੱਧਰ ਆਏ ਆਪਾਂ, ਦੇਖੋ ਹਨਾ ਕੁਦਰਤੀ ਤਾਂ ਦਿਲ ਕੀਤਾ ਕਿ ਯਾਰ ਉਹ ਮੁੰਡੇ, ਬੇਸ਼ੱਕ ਕਿੰਨਾ ਦੂਰ ਤੋਂ ਲੰਘਣਾ ਸੀ ਆਪਾਂ ਹਾਈਵੇ ਤੋਂ, ਦਿਲ ਕੀਤਾ ਯਾਰ ਉਸ ਮੁੰਡੇ ਦੇ ਜੋ ਅ, ਘਰ ਪਰਿਵਾਰ ਹੈ, ਉਹਨੂੰ ਦੇਖੇ ਬਿਨਾ, ਉਹਦਾ ਪਿੰਡ ਦੇਖੇ ਬਿਨਾ ਜਾਣਾ ਨਹੀਂ। ਤੇ ਫਿਰ ਜਦੋਂ ਇੱਥੋਂ ਆ ਕੇ ਪਤਾ ਲੱਗਿਆ ਕਿ ਪਿੰਡ ਬੜਾ ਵੱਡਾ ਉਪਰਾਲਾ ਕਰ ਲਿਆ, ਕਿਉਂਕਿ ਪਿੰਡ ਦਾ ਜਿਹੜਾ ਬੱਲੋ ਪਿੰਡ ਦਾ ਨਾਂ ਹੈ ਤੇ ਦੁਨੀਆ ਦੇ ਵਿੱਚ ਗਿਆ ਸ਼ਹੀਦਾਂ ਕਰਕੇ, ਕਿਉਂਕਿ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਹਨਾ ਜਿਹੜਾ ਮੋਰਚਾ ਕਰਨ ਚੱਲੀ ਜਾਂਦਾ, ਉਹਦੇ ਵਿੱਚ ਦੇਖੋ ਜਦੋਂ ਤਸ਼ੱਦਦ ਕੀਤਾ ਪੁਲਿਸ ਨੇ ਹਨਾ, ਰੋਕਣਾ, ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਮੁੰਡੇ ਨੇ ਗੋਲੀ ਦੇ ਨਾਲ ਸ਼ਹਾਦਤ ਜਿਹੜਾ ਸ਼ਹੀਦੀ ਨੂੰ ਪ੍ਰਾਪਤ ਕੀਤਾ ਤੇ ਦੁਨੀਆ ਦੇ ਵਿੱਚ ਨਾਂ ਰਹਿਣਾ ਇਸ ਕਿਸਾਨੀ ਸ਼ਹੀਦ ਦਾ, ਇਸ ਬੀਕੇਯੂ ਏਕਤਾ ਸਿੱਧੂਪੁਰ ਦੇ ਯੋਧੇ ਦਾ।
ਉਹ ਉਹ ਉਦੋਂ ਪਹਿਲਾਂ ਉਹਦੀ ਸ਼ਹਾਦਤ ਹੋ ਚੁੱਕੀ ਸੀ, ਲੁੜਕ ਗਈ, ਸਾਨੂੰ ਪਤਾ ਲੱਗ ਗਿਆ ਸੀ ਵੀ ਇਹਦੇ ਵਿੱਚ ਕੁਝ ਨਹੀਂ ਬਚਿਆ।
ਸੋ ਸਲੋ- ਕਿਉਂਕਿ ਗੋਲੀ ਸਿਰ 'ਚ ਲੱਗੀ।
ਹਾਂ ਹਾਂ, ਸਨਾਈਪਰ ਸੀਗੇ। ਮੇਰੇ ਕੋਲ ਡਾਕੂਮੈਂਟਡ ਐਵੀਡੈਂਸ ਆ ਵੀ ਨਿਸ਼ਾਨਾ ਬਿੰਨ ਬਿੰਨ ਕੇ ਲਾ ਰਹੇ ਸੀ, ਮੈਂ ਵਿੱਚ ਕੋਲੇ ਸੀ, ਮੈਂ ਜ਼ੂਮ ਕਰ ਕਰ ਵੀਡੀਓ ਵੀ ਬਣਾਈਆਂ, ਮੇਰੇ ਕੋਲ ਐਵੀਡੈਂਸ ਆ ਜੋ ਵੀ ਚੱਲ ਰਿਹਾ।
ਜੀ।
ਮੈਂ ਆਪਦੇ ਪੇਜਾਂ ਤੇ ਪਾਈਆਂ, ਅੱਧੇ ਮੇਰੇ ਕੋਲ ਪਾਈਆਂ ਵੀ ਨਹੀਂ। ਉਹ ਸਨਾਈਪਰ ਪੂਰੇ ਨਿਸ਼ਾਨਾ ਬਿੰਨ ਬਿੰਨ ਕੇ ਮਾਰ ਰਹੇ ਸੀ।
ਮੈਂ ਇੱਥੇ ਇੱਕ ਗੱਲ ਦੱਸ ਦਿਆਂ ਜੀ, ਕਰਨ ਭੱਟੀਵਾਲਾ ਸਾਡੇ ਨਾਲ ਆ ਨਾ, ਸਿੱਧੂਪੁਰ ਦੇ ਬਹੁਤ ਸੁਲਝੇ ਸਿਆਣੇ ਇੱਕ ਮੈਂ ਕਹਿੰਦਾ ਜ਼ਿੰਮੇਵਾਰ ਨੌਜਵਾਨ ਆਗੂ ਹੋਣ ਦੇ ਨਾਲ ਨਾਲ ਇਹ ਖੁਦ ਲਾਅ ਹੋਲਡਰ ਹੈ, ਵਕੀਲ ਹੈ, ਐਡਵੋਕੇਟ ਹੈ। ਜਿਵੇਂ ਕਿ ਇਹ ਸਾਰਾ ਐਵੀਡੈਂਸ ਦੀ ਗੱਲ ਕਰ ਰਹੇ ਆ, ਗਵ- ਅ, ਸਬੂਤਾਂ ਦੀ ਗੱਲ ਕਰ ਰਹੇ ਆ ਨਾ, ਮੈਂ ਕਹਿੰਦਾ ਕਿ ਇੱਕ ਵਕੀਲ ਜਿਹੜੇ ਆ ਉਹ ਉੱਥੇ ਮੌਕੇ ਤੇ ਹਾਜ਼ਰ ਸੀ ਉਸ ਟਾਈਮ, ਕਿ ਜਿਨ੍ਹਾਂ ਨੇ ਦੇਖਿਆ ਕਿ ਸ਼ੁਭ ਕਰਨ ਤੋਂ ਸਿਰਫ ਦਸ ਪੰਦਰਾਂ ਕਦਮ ਅ, ਕਦਮਾਂ ਦੇ ਵਿੱਚ ਤੇ ਪਤੰਗ, ਕਿਉਂਕਿ ਪਤੰਗ ਉੱਥੇ ਬਹੁਤ ਵੱਡੀ ਗਿਣਤੀ ਚੜਾਏ ਗਏ ਸੀ। ਐਕਸਪਰਟ ਜਿਹੜਾ ਨੇ ਦੱਸਿਆ ਸੀ ਕਿ ਡਰੋਨ ਜਿਹੜੇ ਆ, ਪਤੰਗ ਦੇ ਨਾਲ ਡਰੋਨ ਸੁੱਟ ਲਓ ਤੁਸੀਂ, ਤੇ ਕਰਨ ਨੇ ਦੱਸਿਆ ਕਿ ਪਤੰਗਾਂ ਦੀ ਗਿਣਤੀ ਵੀ
ਨਹੀਂ, ਉਹਦੇ ਜਿਹੜੇ ਡਰੋਨ ਦੇ ਜਿਹੜੇ ਨਾ, ਮੈਂ ਪਹਿਲਾਂ ਵੀ ਬੋਲ ਕੇ ਦੱਸਿਆ ਕਿ ਡਰੋਨ ਦੇ ਜਿਹੜੇ ਖੰਭ ਸੀ ਨਾ, ਉਹਦੇ ਉੱਤੇ ਖੰਭ ਲੱਗੇ ਹੋਏ ਚਾਰ, ਜਾਂ ਵੱਖੋ ਹੁਣ ਟੈਕਨੀਕਾਂ ਨਵੀਆਂ ਆਈਆਂ, ਇੱਕ ਵੀ ਹੋ ਸਕਦਾ ਜੇ ਉਹ ਬੈਲੈਂਸ ਬਣਾਉਂਦੇ ਆ, ਉਹ ਉਡਾਉਂਦੇ ਆ।
ਹਾਂ ਹਾਂ ਜਿਹੜੇ ਬੈਲੈਂਸ ਜਿਹੜੇ ਬੈਲੈਂਸ ਬਣਾਉਂਦੇ ਉਹਦਾ। ਹਾਂ
ਉਹ ਮੇਰੇ ਕੋਲ ਪੂਰੇ ਐਵੀਡੈਂਸ ਆਇਆ ਸੀਗਾ ਕਿ ਪਲਾਸਟਿਕ ਦੇ ਆ, ਜਿਵੇਂ ਹੀ ਉਹ ਡੋਰ ਦੇ ਸੰਪਰਕ ਚ ਆਉਣੇ ਉਹ ਲੁੜਕ ਜੂਗਾ।
ਜੀ
ਉਹ ਲੋਹੇ ਦੇ ਨਹੀਂ ਸੀ, ਉਹ ਮੰਗਾਏ ਵੀ ਇਜ਼ਰਾਈਲ ਤੋਂ ਆ, ਉਹ ਸਾਰੀ ਇਨਪੁਟ ਆਈ ਮੇਰੇ ਕੋਲ ਪਹਿਲਾਂ।
ਜੀ
ਮੈਂ ਫੇਰ ਹੀ ਆਪਦੀ ਸੋਝੀ ਦੇ ਅਨੁਸਾਰ ਉਹ ਪਤੰਗ ਲਿਆਂਦੇ ਤੇ ਉਹਦੇ ਪਤੰਗ ਵੀ ਪਤੰਗ ਵੀ ਅਸੀਂ ਉਹਦੇ ਨਾਲ ਮੈਂ ਨਾ ਲਿਫਾਫਿਆਂ ਦਾ ਇੱਕ ਗੁੱਟੀ ਲਿਆਂਦੀ, ਲਿਫਾਫਿਆਂ ਦੇ ਮੈਂ ਪੂੰਝੇ ਬਣਾਏ ਕਿ ਲਾ ਕੋਈ ਵੀ ਆ ਨੇੜੇ ਤੇੜੇ ਵੀ ਡਰੋਨ ਹੋਇਆ ਬਚੇ ਨਾ ਸੀ, ਪਰ ਮਟੀਰੀਅਲ ਘਟੀਆ ਸੀ, ਸਸਤਾ।
ਮਤਲਬ ਬਹੁਤ ਐਡਵਾਂਸ ਇਜ਼ਰਾਈਲ ਤੋਂ ਮਟੀਰੀਅਲ ਘਟੀਆ ਸੀ, ਸਸਤਾ।
ਹਾਂ, ਸਸਤਾ ਸੀ ਮਟੀਰੀਅਲ, ਲਾਏ ਇਹਨਾਂ ਨੂੰ ਮਹਿੰਗੇ ਆ, ਲਾਏ ਵੀ ਆਪਣੇ ਦੇਸ਼ ਨੂੰ ਠੱਗੀ ਹੁੰਦੀ ਆ ਹਰ ਇੱਕ ਥਾਂ ਤੇ।
ਓਕੇ, ਅੱਛਾ, ਹੂੰ
ਉਹ ਚਲੋ ਉਸੇ ਦੀ ਤਾਂ ਖਾਤਰ ਫਿਰਦੇ ਆ ਆਪਾਂ।
ਬਿਲਕੁਲ ਬਿਲਕੁਲ
ਮ- ਮਾਮਲਾ ਰਿਐਲਿਟੀ ਵਿੱਚ ਆ ਸੀਗਾ। ਮੈਂ ਦਾ ਮਾਮਲਾ ਵੀ ਚਲੋ ਅੱਜ ਕਦੇ ਇਦੋਂ ਪਹਿਲਾਂ ਮੈਂ ਬੋਲਿਆ ਨਹੀਂ ਕਿਸੇ ਕੋਲੇ ਇਹ ਅੱਜ।
ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਣਾ ਮੋਰਚਾ ਖਨੌਰੀ ਵਾਲਾ ਸ਼ੁਰੂ ਹੋਇਆਗਾ ਜੀ, ਉਦੋਂ ਪਹਿਲਾਂ ਦੋ ਤਿੰਨ ਦਿਨ ਲਾ ਕੇ ਨੌਜਵਾਨਾਂ ਨੇ, ਪੂਰੀ ਕਮੇਟੀ ਨੇ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕੀਤਾ ਸੀਗਾ। ਰਾਸ਼ਨ ਇਕੱਠਾ ਕਰਕੇ ਫਿਰ ਇੱਥੇ ਸਾਡੇ ਜੋ ਇਹ ਡੇਰਾ ਗਾ ਬਾਬਾ ਭਜਨ ਦਾਸ ਜੀ ਦਾ, ਇੱਥੇ ਰਾਸ਼ਨ ਰੱਖ ਕੇ ਇੱਥੇ ਆ ਕੇ ਦੋ ਤਿੰਨ ਦਿਨਾਂ 'ਚ ਫਿਰ ਟਰਾਲ- ਟਰੈਕਟਰ ਟਰਾਲੀ ਤਿਆਰ ਕਰਕੇ ਫਿਰ ਇੱਥੋਂ ਲੈ ਕੇ ਤੁਰਿਆ ਸੀਗਾ। ਉਹ ਜਿਹੜਾ ਟਰੈਕਟਰ ਸੀਗਾ ਉਹ ਪਿੰਡ ਦਾ ਪ੍ਰਧਾਨ ਆ ਜਿਹੜਾ ਕੁਲਦੀਪ ਸਿੰਘ ਗੋਸ਼ੀ, ਉਹਨਾਂ ਦਾ ਸੀਗਾ। ਚਲਾ ਕੇ ਇਹ ਆਪਣਾ ਸ਼ੁਭਕਰਨ ਲੈ ਕੇ ਗਿਆ ਸੀਗਾ, ਇੱਥੋਂ ਪਿੰਡੋਂ ਹੀ ਟਰੈਕਟਰ ਚਲਾ ਕੇ ਲੈ ਕੇ ਗਿਆ ਸੀਗਾ। ਤੇ ਇੱਕ ਹਫ਼ਤਾ ਉੱਥੇ ਲਗਾਤਾਰ ਫਿਰ ਉਹਨੇ ਲੰਗਰਾਂ 'ਚ ਹੀ ਬਹੁਤ ਸੇਵਾ ਕੀਤੀ ਆ।
ਇਹ ਜੀ ਸਾਡੇ ਸ਼ਹੀਦ ਸ਼ੁਭਕਰਨ ਸਿੰਘ ਬੱਲੋ, ਉਹਨਾਂ ਦਾ ਮਕਾਨ ਆ ਜੀ ਇਹ। ਤੇ ਆ ਝੰਡਾ ਲੱਗਿਆ ਹੋਇਆ ਸਾਰਾ, ਆ ਬੋਰਡ ਲੱਗਿਆ ਹੋਇਆ ਸਾਰਾ।
ਆਜੋ ਮਾਤਾ।
ਸਤਿ ਸ੍ਰੀ ਅਕਾਲ ਜੀ। ਆ ਉਹਨਾਂ ਦੇ ਮਾਤਾ ਜੀ, ਮਾਤਾ ਜੀ ਵੀ ਆ ਗਏ ਆ। ਸਤਿ ਸ੍ਰੀ ਅਕਾਲ ਮਾਤਾ ਜੀ, ਠੀਕ ਠਾਕ ਜੀ?
ਦਾਦੀ ਜੀ ਹੈ, ਮਾਤਾ ਤਾਂ ਹੈ ਨਹੀਂ।
ਅੱਜ ਮਾੜਾ ਬਾਹਰ ਆਇਓ, ਆ ਜਾਓ,
ਆਇਓ ਜੀ, ਆਜੋ ਜੀ, ਆਜੋ।
ਆ ਜਾਓ, ਆ ਜਾਓ ਮਾਤਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਇਹ ਪਰਿਵਾਰ ਆ ਜੀ ਸਾਡੇ ਸ਼ਹੀਦ ਦਾ।
ਹਾਂਜੀ, ਗੁੱਡੀ ਮੈਨੂੰ ਲੱਗਦਾ ਡਿਊਟੀ ਤੇ ਗਈ ਹੋਊਗੀ, ਡਿਊਟੀ ਤੇ ਗਈ ਹੈਗੀ ਉਹ।
ਹਾਂਜੀ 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 ਹਾਂਜੀ। ਹੋਰ ਮਾਤਾ ਜੀ ਠੀਕ ਹੋ?
ਹਾਂਜੀ ਹਾਂਜੀ, ਆ ਵੀ ਉਰੇ ਕਰ ਲਾ।
ਸੋ ਜੀ ਸ਼ੁਭਕਰਨ ਦੇ ਘਰੇ ਅਸੀਂ ਪਹੁੰਚ ਗਏ ਹਾਂ ਪਰਿਵਾਰ ਦੇ ਵਿੱਚ, ਕਿਉਂਕਿ ਇਸ ਤਰ੍ਹਾਂ ਦਾ ਕੋਈ ਸਾਡਾ ਪ੍ਰੋਗਰਾਮ ਨਹੀਂ ਸੀਗਾ ਕਿ ਅਸੀਂ ਮਿੱਥ ਕੇ ਜਾਈਏ, ਅਸੀਂ ਫੋਨ ਕਰਕੇ ਜਾਈਏ। ਇਸ ਕਰਕੇ ਪਰਿਵਾਰ ਦੇ ਵਿੱਚ ਸ਼ੁਭਕਰਨ ਦੇ ਦਾਦੀ ਜੀ ਮਿਲੇ ਆ ਸਾਨੂੰ, ਤੇ ਬਾਈ ਜੀ ਸਾਡੇ ਨਾਲ ਪਿੰਡ ਤੋਂ ਹੈ, ਸਿੱਧੂਪੁਰ ਜਥੇਬੰਦੀ ਦੇ ਵਿੱਚ ਹੈ। ਸ਼ੁਭਕਰਨ ਦੇ ਫਾਦਰ ਸਾਹਿਬ ਜਿਹੜੇ ਪਹਿਲਾਂ ਵੀ ਉਹ ਸਕੂਲ ਵੈਨ ਚਲਾਉਂਦੇ ਸੀ ਤੇ ਹੁਣ ਵੀ ਜਿਹੜਾ ਉਹ ਆਪਣੀ ਡਿਊਟੀ ਆਪਣੀ ਸਕੂਲ ਵੈਨ ਲੈ ਕੇ ਗਏ ਹੋਏ ਆ। ਸ਼ੁਭਕਰਨ ਗੁੱਡੀ ਛੋਟੀ ਸੀ ਜੀ ਸ਼ੁਭਕਰਨ ਨਾਲੋਂ?
ਹਾਂ, ਛੋਟੀ ਹੈ ਭਾਈ।
ਛੋਟੀ ਹੈ ਸ਼ੁਭਕਰਨ ਤੋਂ।
ਹਾਂ, ਛੋਟੀ ਹੈ।
ਸੋ ਸਾਡੀ ਉਹ ਬ- ਬੱਚਿਆਂ ਵਰਗੀ ਸਾਡੀ ਭੈਣ ਹੈ, ਉਹਦੀ ਉਮਰ ਜਿਹੜੀ ਆ ਉਹ ਵੀ ਇੱਕੀ ਸਾਲ ਹੋਊਗੀ। ਉਹਨੂੰ ਸਰਕਾਰੀ ਨੌਕਰੀ ਮਿਲ ਗਈ, ਬਠਿੰਡੇ ਡਿਊਟੀ ਹੈ, ਪੰਜਾਬ ਪੁਲਿਸ 'ਚ ਹੈ ਜੀ।
ਹਾਂ, ਪੰਜਾਬ ਪੁਲਿਸ।
ਪੰਜਾਬ ਪੁਲਿਸ ਦੀ ਜਿਹੜੀ ਕਾਂਸਟੇਬਲ ਦੀ ਜਿਹੜੀ ਜੌਬ ਉਹ ਕੁੜੀ ਨੂੰ। ਇਹ ਮੈਂ ਪਹਿਲਾਂ ਵੀ ਕਿਹਾ ਸੀ ਬਾਹਰੋਂ ਅੰਦਰ ਐਂਟਰ ਕਰਨ ਲੱਗਿਆ ਕਿ ਬਹੁਤ ਸਾਰੇ ਲੋਕ ਹਾਲੇ ਤੱਕ ਕਹਿੰਦੇ ਆ ਕਿ ਜਥੇਬੰਦੀਆਂ ਨੇ ਜਿਹੜਾ ਸ਼ੁਭਕਰਨ ਦੀ ਮੌਤ ਹੋ ਗਈ, ਸ਼ਹੀਦੀ ਹੋ ਗਈ, ਮਾਪਿਆਂ ਦਾ ਕੱਲਾ ਪੁੱਤ, ਭੈਣਾਂ ਦਾ ਕੱਲਾ ਭਰਾ ਦੁਨੀਆ ਤੋਂ ਚਲਾ ਗਿਆ ਤੇ ਕਿਸੇ ਨੇ ਸਾਰ ਨਹੀਂ ਲਈ। ਇਹ ਗੱਲਾਂ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਹੈ ਕਿ ਸੰਘਰਸ਼ ਦੇ ਵਿੱਚ ਉਹਦੀ ਸ਼ਹਾਦਤ ਹੋਈ ਹੈ, ਉਹ ਕਿਸਾਨੀ ਦਾ ਸ਼ਹੀਦ ਹੈ ਸ਼ੁਭਕਰਨ ਤੇ ਨੌਜਵਾਨ ਸ਼ਹੀਦ ਹੈ। ਇਸ ਕਰਕੇ ਕਿਸੇ ਨੂੰ ਇਹ ਨਾ ਲੱਗੇ ਕਿ ਜੋ ਅਹ, ਚਾਹੀਦਾ ਸੀ ਬਣਦਾ ਫਰਜ਼ ਨਿਭਾਉਣਾ ਜਥੇਬੰਦੀਆਂ ਨੇ ਨਹੀਂ ਨਿਭਾਇਆ। ਬਾਈ ਜੀ ਸਾਡੇ ਨਾਲ ਕੀ ਨਾ ਆਪਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਜੀ ਬੂਟਾ ਸਿੰਘ ਹੈ।
ਜੀ।
ਪਿੰਡ ਮੇਰਾ ਅਕਲੀ ਹੈ, ਵੈਸੇ ਮੈਂ ਸਾਰਾ ਦਿਨ ਰਹਿਣਾ ਇੱਥੇ ਹੀ ਆ, ਆਪਣੀ ਸ਼ੌਪ ਹੈ ਜੀ।
ਇੱਥੇ ਰਹਿੰਦੇ ਹੋ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਪਰਿਵਾਰ ਨੂੰ ਇਹ ਗੱਲ ਸਾਡੀ ਕਹੀ ਹੋਈ ਆ ਵੀ ਕਿਸੇ ਵੀ ਟਾਈਮ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ, ਸਾਨੂੰ ਫੋਨ ਕਰੋ।
ਜੀ।
ਇਹ ਦਾਦੀ ਨੂੰ ਵੀ ਪਤਾ ਹੈਗਾ, ਜਦੋਂ ਕੁੜੀ ਨੂੰ ਜੌਬ ਦਵਾਈ ਆ ਚੰਡੀਗੜ੍ਹ, ਅਸੀਂ ਨਾਲ ਕੁੜੀ ਨੂੰ ਪਰਿਵਾਰ ਨੂੰ ਲੈ ਕੇ ਗਏ, ਲੈ ਕੇ ਆਏ।
ਜੀ।
ਤੇ ਹੁਣ ਵੀ ਕੁੜੀ ਕੋਲੇ ਮੇਰਾ ਨੰਬਰ ਹੈਗਾ, ਆਪਣੀ ਛੋਟੀ ਭੈਣ ਹੈਗੀ।
ਜੀ।
ਮੈਂ ਕੱਲ ਵੀ ਉਹਦੇ ਨਾਲ ਗੱਲ ਕਰੀ ਸੀ ਫੋਨ ਤੇ, ਮੈਂ ਕਿਹਾ ਭੈਣੇ ਸਾਨੂੰ ਫੋਟੋਆਂ ਚਾਹੀਦੀਆਂ ਸ਼ੁਭ ਕਰਨ ਦੀਆਂ, ਕਹਿੰਦੀ ਵੀਰੇ ਤੈਨੂੰ ਮੈਂ ਪਾਉਣੀ ਆ।
ਜੀ। ਜੀ। ਹਾਂ, ਕਿਉਂਕਿ ਤੁਸੀਂ ਯਾਦਗਾਰ ਬਣਾ ਰਹੇ ਹੋ ਸ਼ੁਭਕਰਨ ਦੀ ਪਿੰਡ ਦੇ ਵਿੱਚ।
ਹਾਂ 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 ਹਾਂਜੀ, ਪਿੰਡ ਦੇ ਵਿੱਚ ਅਸੀਂ ਯਾਦਗਾਰ ਬਣਾ ਲਈ, ਬੁੱਤ ਲੱਗਣ ਵਾਲਾ ਰਹਿੰਦਾ ਹੈਗਾ ਜੀ।
ਬਹੁਤ ਚੰਗਾ ਉਪਰਾਲਾ ਜੀ।
ਉਹਨਾਂ ਦਾ ਜਿਹੜਾ ਦਿਨ ਹੈਗਾ ਉੱਥੇ ਪਾਠ ਪ੍ਰਕਾਸ਼ ਕਰਾ ਕੇ ਭੋਗ ਪਾਏ ਜਾਣਗੇ, ਉਹਨਾਂ ਦੀ ਬਰਸੀ ਮਨਾਈ ਜਾਵੇਗੀ।
ਕਿੰਨੀ ਤਰੀਕ ਨੂੰ?
ਉਹ ਇੱਕੀ ਇੱਕੀ ਤਰੀਕ ਨੂੰ।
ਇੱਕੀ ਹੈ ਜੀ। ਹਾਂ।
ਹਾਂਜੀ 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 ਹਾਂਜੀ
ਅੱਛਾ, ਸੇਮ ਜਿਹੜਾ ਦਿਨ ਆ ਮਾਤਾ ਜੀ ਇੱਕੀ ਫਰਵਰੀ ਵਾਲਾ ਦਿਨ ਆ।
ਹਾਂ, ਇੱਕੀ ਹੈ।
ਇੱਕੀ ਫਰਵਰੀ ਨੂੰ ਜਿਹੜਾ ਉਹ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਜੀ।
ਹਾਂ, ਉਸ ਦਿਨ ਭੋਗ ਪੈਣਗੇ।
ਉੱਨੀ ਨੂੰ ਪ੍ਰਕਾਸ਼ ਹੋਊਗਾ।
ਹਾਂਜੀ
ਹਾਂ, ਉੱਨੀ ਨੂੰ ਪ੍ਰਕਾਸ਼।
ਉੱਨੀ ਨੂੰ ਪ੍ਰਕਾਸ਼। ਅੱਛਾ ਅੱਛਾ ਜੀ,
ਉੱਨੀ ਨੂੰ, ਹਾਂਜੀ ਹਾਂਜੀ। ਪੂਰੇ ਪਿੰਡ ਦੇ ਸਹਿਯੋਗ ਨਾਲ, ਪੂਰੀ ਇਲਾਕੇ ਦੀ ਸੰਗਤ ਸਾਰੀ ਨਾਲ ਪੂਰੀ ਹਮਦਰਦੀ ਹੈ ਲੋਕਾਂ ਦੀ।
ਬਿਲਕੁਲ ਜੀ।
ਹਾਂਜੀ, ਪੂਰਾ ਵਧੀਆ ਉਹਨਾਂ ਦੀ ਯਾਦਗਾਰ ਮਨਾਈ ਜਾਊਗੀ, ਹਰ ਸਾਲ ਮਨਾਇਆ ਕਰਾਂਗੇ ਜੀ।
ਹਾਂਜੀ, ਅਸੀਂ ਅਸੀਂ ਤਾਂ ਮੈਂ ਇੱਥੇ ਇਹ ਗੱਲ ਜ਼ਰੂਰ ਕਰਾਂ ਕਿ ਅਸੀਂ ਤਾਂ ਮੈਂ ਆਪਣੀ ਸਾਡੇ ਸਾਥੀਆਂ ਦੇ ਨਾਲ ਅਸੀਂ ਤਾਂ ਇਕੱਲਾ ਘਰੇ ਆਉਣ ਦਾ ਪ੍ਰੋਗਰਾਮ ਬਣਾਇਆ ਸੀ ਕਿ
ਮਾੜਾ ਜਿਹਾ ਉੱਧਰ ਚੱਕੀ ਕੈਮਰੇ 'ਚ।
ਹਾਂਜੀ ਹਾਂਜੀ
ਇੱਕ ਵਾਰ ਫੇਰ ਜਿਹੜਾ ਪਰਿਵਾਰ ਨੂੰ ਇਹ ਨਾ ਲੱਗੇ ਕਿ ਇਕੱਲੇ ਮੁਆਵਜ਼ੇ ਦਿਵਾਉਣ ਤੱਕ, ਇਕੱਲੀਆਂ ਨੌਕਰੀਆਂ ਤੱਕ ਮਤਲਬ ਨਹੀਂ ਹੁੰਦਾ। ਜਿਹੜੇ ਲੋਕ ਹੈ ਨਾ ਜਿਹੜੇ ਕਦਰ ਜਾਣਦੇ ਆ ਸ਼ਹੀਦੀ ਦੀ, ਹਨਾ, ਉਹ ਲੋਕ ਜੁੜੇ ਰਹਿਣ ਸਾਰੀ ਉਮਰ ਇਹਨਾਂ ਦੇ ਨਾਲ ਤੇ ਇਹਨਾਂ ਨੂੰ ਇਸ ਇਸ ਤਰ੍ਹਾਂ ਲੱਗੇ ਵੀ ਸ਼ੁਭਕਰਨ ਸਾਡੇ ਵਿੱਚ ਹੈ, ਹਨਾ।
ਹਾਂਜੀ ਹਾਂਜੀ
ਸੋ ਅਸੀਂ ਹੁਣ ਯਾਦਗਾਰ ਵੀ ਦੇਖ ਕੇ ਆਏ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਪਿੰਡ ਨੇ ਕੀਤਾ ਹੈ, ਹਨਾ, ਚਾਹੇ ਇਲਾਕੇ ਨੇ ਮਦਦ ਕੀਤੀ ਹੈ, ਅਸੀਂ ਉਹ ਚੀਜ਼ ਨਹੀਂ ਜਾਣਦੇ, ਤੁਸੀਂ ਕੁੜੀਆਂ ਦੀ ਡਿਊਟੀ ਵਧੀਆ ਚੱਲ ਰਹੀ ਹੈ
ਹਾਂਜੀ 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 ਵਧੀਆ ਚੱਲਦੀ ਹੈ ਜੀ, ਬਠਿੰਡੇ ਡਿਊਟੀ ਹੈਗੀ।
ਜੀ।
ਪੂਰੀ ਮਹਿਕਮੇ ਜਥੇਬੰਦੀ ਵੱਲੋਂ ਮਹਿਕਮੇ ਨੂੰ ਵਾਰ-ਵਾਰ ਗੱਲ ਕਹੀ ਜਾਂਦੀ ਵੀ ਕੁੜੀ ਨੂੰ ਕਿਤੇ ਔਖੀ ਜਗ੍ਹਾ ਨਹੀਂ ਭੇਜਣਾ, ਦੂਰ ਨਹੀਂ ਭੇਜਣਾ।
ਜੀ। ਜੀ।
ਉਹ ਪੂਰਾ ਮਹਿਕਮਾ ਵੀ ਪੂਰਾ ਸਹਿਯੋਗ ਦਿੰਦਾ, ਪੁਲਿਸ ਵਿਭਾਗ, ਐਸ ਐਸ ਪੀ ਤੱਕ ਜੀ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਗੱਲ ਨਹੀਂ, ਸਾਡੀ ਧੀਆਂ ਵਰਗੀ ਕੁੜੀ ਹੈ ਇਹ, ਅਸੀਂ ਇਹਦਾ ਪੂਰਾ ਖਿਆਲ ਰੱਖਾਂਗੇ।
ਬਿਲਕੁਲ।
ਬਈ ਬਸ ਅਸੀਂ ਵੀ ਪੂਰੇ ਪਰਿਵਾਰ ਦੇ ਸੰਪਰਕ 'ਚ ਰਹਿੰਦੇ ਹਾਂ, ਪਿੰਡ ਦੇ ਜਿਹੜੀ ਕਮੇਟੀ ਆ ਜਾਂ ਲਵੇ ਲਾਉਣੇ ਪਿੰਡਾਂ ਦੀਆਂ ਕਮੇਟੀਆਂ ਨੇ, ਪਰਿਵਾਰ ਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ, ਜਾਂ ਵੀ ਮੁਆਵਜ਼ਾ ਲੈਣ ਤੱਕ, ਨੌਕਰੀ ਲੈਣ ਤੱਕ ਕਿੰਨੇ ਸੰਘਰਸ਼ ਕਰਨੇ ਪਏ, ਸਾਰਿਆਂ ਨੇ ਰਲ ਮਿਲ ਕੇ ਕਰਿਆ, ਪਿੰਡ ਨੇ, ਲਵੇ ਲਾਉਣ ਦੇ ਪਿੰਡਾਂ ਨੇ, ਬਾਕੀ ਜਥੇਬੰਦੀ।
ਜੀ ਜੀ ਤੁਸੀਂ ਵੀ ਸਿੱਧੂਪੁਰ ਜਥੇਬੰਦੀ ਪਰਿਵਾਰ ਦਾ ਮੈਂਬਰ ਹੋ, ਹਨਾ?
ਇੱਥੇ ਮੈਂ ਹਾਂਜੀ ਹਾਂਜੀ
ਇੱਥੇ ਮੈਂ ਇੱਕ ਖਾਸ ਗੱਲ ਪੁੱਛਣੀ ਚਾਹੂੰਗਾ ਕਿ ਜਦੋਂ ਜਿਹੜੇ ਦਿਨ ਤੁਸੀਂ ਗਏ ਸੀ ਸੰਘਰਸ਼ ਦੇ ਵਿੱਚ, ਜਦੋਂ ਖਨੌਰੀ ਬਾਰਡਰ ਵਾਸਤੇ ਗਏ ਹੋ, ਅਹ ਇੱਕੀ ਫਰਵਰੀ ਨੂੰ ਸ਼ੁਭਕਰਨ ਦੀ ਸ਼ਹਾਦਤ ਹੋ ਜਾਂਦੀ ਹੈ, ਤੁਸੀਂ ਕਿੰਨੇ ਦਿਨ ਪਹਿਲਾਂ ਗਏ ਸੀ ਉੱਥੇ?
ਹਾਂਜੀ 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 ਉਦੋਂ ਹਫ਼ਤਾ ਕੁ ਪਹਿਲਾਂ ਗਏ ਸੀਗੇ ਜੀ, ਟਰੈਕਟਰ ਟਰੈਕਟਰ ਟਰਾਲੀ ਲੈ ਕੇ ਪਿੰਡ ਦੇ ਵਿੱਚੋਂ ਜੀ।
ਇੱਕ ਹਫ਼ਤਾ ਪਹਿਲਾਂ। ਅੱਛਾ ਜੀ।
ਮੈਂ ਉਸ ਦਿਨ ਨਹੀਂ ਗਿਆ ਸੀਗਾ।
ਟਰੈਕਟਰ ਟਰਾਲੀ ਕਿਹਦਾ ਸੀ?
ਟਰੈਕਟਰ ਟਰਾਲੀ, ਜਿਹੜਾ ਟਰੈਕਟਰ ਟਰਾਲੀ ਸੀਗਾ ਜੀ, ਉਹ ਪਿੰਡ ਦੇ ਪ੍ਰਧਾਨ ਦਾ ਸੀਗਾ, ਗੋਸ਼ੀ ਦਾ ਜੀ।
ਜੀ ਜੀ।
ਚਲਾ ਕੇ ਆਪਣਾ ਸ਼ੁਭਕਰਨ ਲੈ ਕੇ ਗਿਆ ਸੀ। ਪਹਿਲਾਂ ਪਿੰਡ ਚੋਂ ਰਾਸ਼ਨ ਇਕੱਠਾ ਕੀਤਾ ਤਿੰਨ ਚਾਰ ਦਿਨ, ਰਾਸ਼ਨ ਇਕੱਠਾ ਕਰਕੇ ਸਾਡੇ ਨਾਲ ਬਾਬਾ ਭਜਨ ਦਾਸ ਦਾ ਡੇਰਾ, ਇੱਥੇ ਰੱਖਿਆ ਗਿਆ ਰਾਸ਼ਨ।
ਅੱਛਾ। ਜੀ
ਉਸ ਤੋਂ ਬਾਅਦ ਟਰੈਕਟਰ ਟਰਾਲੀ ਤਿਆਰ ਕਰਕੇ ਦੋ ਦਿਨਾਂ 'ਚ, ਫਿਰ ਉਸ ਤੋਂ ਬਾਅਦ ਵਿੱਚੇ ਰਾਸ਼ਨ ਲੈ ਕੇ, ਵਿੱਚੇ ਪਿੰਡ ਦੇ ਨੌਜਵਾਨ ਲੈ ਕੇ ਇਕੱਠੇ ਗਏ ਨੇ।
ਜੀ ਜੀ ਜੀ
ਇੱਕ ਹਫ਼ਤਾ ਉੱਥੇ ਸ਼ੁਭਕਰਨ ਤੇ ਜਿਹੜੇ ਸਾਥੀ ਸੀ ਸਾਰੇ ਲੰਗਰ 'ਚ ਵੀ ਸੇਵਾ ਕਰਦੇ ਰਹੇ। ਜਿਹੜੇ ਲਵੇ ਲਾਉਣੇ ਦੇ ਪਿੰਡ ਸੀ ਸਾਰੇ ਮੁੰਡੇ ਦੱਸਦੇ ਵੀ ਬਹੁਤ ਯਾਰ ਲੰਗਰ 'ਚ ਵੀ ਮੁੰਡੇ ਸੇਵਾ ਕਰਦੇ ਸੀਗੇ।
ਜੀ।
ਉੱਦੇ ਜਦੋਂ ਸਾਨੂੰ ਬਾਰਾਂ ਇੱਕ ਵਜੇ ਇਹ ਚੀਜ਼ ਦਾ ਫੋਨ ਆਇਆਗਾ, ਜਿਹੜਾ ਪਿੰਡ ਦਾ ਪ੍ਰਧਾਨ ਹੈ ਕੁਲਦੀਪ ਸਿੰਘ, ਉਹਨੇ ਮੈਨੂੰ ਫੋਨ ਕੀਤਾ ਵੀ ਯਾਰ ਇੱਕ ਤਾਂ ਮੁੰਡਾ ਆਪਣਾ ਗੁਜ਼ਰ ਗਿਆ ਜੀ, ਵੀ ਗੋਲੀ ਵੱਜ ਗਈ, ਸ਼ੁਭਕਰਨ ਦੇ ਸਿਰ 'ਚ ਗੋਲੀ ਵੱਜੀ, ਅਸੀਂ ਉਹਨੂੰ ਪਟਿਆਲੇ ਲੈ ਕੇ ਜਾਂਦੇ ਹਾਂ।
ਜੀ। ਸ਼ੁਭ ਸ਼ੁਭ ਕਰਨ ਬਾਰੇ। ਅੱਛਾ ਜੀ।
ਦੋ ਮੁੰਡੇ ਇੱਥੋਂ ਦੇ ਹੋਰ ਸੀ ਜੀ, ਉਹਨਾਂ ਦੇ ਇੱਕ ਦੇ ਤਾਂ ਇੱਥੇ ਖੁੱਚ 'ਚ ਗੋਲੀ ਲੱਗੀ ਸੀ ਪਲਾਸਟਿਕ ਦੀ, ਇੱਕ ਦੇ ਗਿੱਟੇ 'ਚ ਲੱਗੀ ਸੀ।
ਅੱਛਾ ਜੀ। ਉਹ ਵੀ ਨੌਜਵਾਨ ਹੀ ਸੀ?
ਉਹ ਵੀ ਨੌਜਵਾਨ ਸੀਗੇ ਜੀ। ਦੋ ਮੁੰਡਿਆਂ ਦੇ ਉਹਨਾਂ ਦੇ ਐਂ ਗੋਲ ਫੱਟੜ ਵੀ ਹੋਏ ਨੇ ਉਹ ਇੱਥੋਂ ਦੇ।
ਜੀ। ਉਹ ਠੀਕ, ਉਹ ਠੀਕ ਹੈ ਹੁਣ?
ਉਹ ਹੁਣ ਹਾਂ, ਉਹ ਹੁਣ ਜੀ ਠੀਕ ਨੇ। ਜਦੋਂ ਮੈਨੂੰ ਫੋਨ ਕਰਿਆ, ਮੈਨੂੰ ਕਹਿੰਦਾ ਤੂੰ ਆ ਜਾ। ਅਸੀਂ ਫਿਰ ਇੱਥੋਂ ਦੋ ਮੁੰਡੇ ਇੱਥੋਂ, ਇੱਕ ਮੁੰਡਾ ਮੇਰੇ ਪਿੰਡੋਂ, ਅਸੀਂ ਗੱਡੀ ਲੈ ਕੇ ਗਏ ਹਾਂ। ਉਹ ਫਿਰ ਅਸੀਂ ਉਹ ਮੁੰਡਿਆਂ ਨੂੰ ਸੰਭਾਲਿਆ ਜਾ ਕੇ ਉੱਥੇ ਜੀ।
ਜੀ
ਪਰ ਉੱਥੇ ਇੰਨਾ ਸਨਾਟਾ ਸੀ ਉਸ ਦਿਨ, ਮੈਂ ਕਹਿੰਦਾ ਜੀ ਉੱਥੇ ਰੋਟੀ ਨਹੀਂ ਪੱਕੀ, ਐਡਾ ਸਨਾਟਾ ਸੀ।
ਜੀ। ਹਾਂ, ਬਿਲਕੁਲ ਬਿਲਕੁਲ। ਦੇਖੋ
ਕਿਸੇ ਨੇ ਜੇ ਤੇ ਕਿਸੇ ਕੋਲੇ ਬੇਈਆਂ ਪਈਆਂ ਖਾ ਲਈਆਂ, ਨਹੀਂ ਕਿਸੇ ਨੇ ਰੋਟੀ ਨਹੀਂ ਪਕਾਈ, ਰੋਟੀ ਨਹੀਂ ਪਕਾਈ।
ਜੀ, ਕਿਸੇ ਨੇ ਰੋਟੀ ਨਹੀਂ ਪਕਾਈ, ਬਿਲਕੁਲ, ਕਿਉਂਕਿ ਇੱਕ ਇੱਕ ਨੌਜਵਾਨ ਦਾ ਚਲਾ ਜਾਣਾ, ਸੈਂਕੜੇ ਲੋਕਾਂ ਦਾ ਜਿਹੜਾ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਣਾ, ਬਹੁਤ ਸਾਰੇ ਉਹ ਹੈ ਜਿਨ੍ਹਾਂ ਦੇ ਵਿਚਾਰਿਆਂ ਦੀਆਂ ਅੱਖਾਂ ਚਲੀਆਂ ਗਈਆਂ, ਠੀਕ ਹੈ, ਉਹ ਵੀ ਮਾਂ ਪਿਓ ਦੇ ਨੌਜਵਾਨ ਪੁੱਤ ਸੀਗੇ, ਹਨਾ।
ਇੰਨਾ ਮਾਤਮ ਦਾ ਮਾਹੌਲ ਸੀ ਕਿਉਂਕਿ ਹਾਂ ਹਾਂ ਹਾਂਜੀ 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 ਟਰੈਕਟਰ ਵੀ ਭੰਨੇ ਗਏ ਜੀ ਉਹਦੇ।
ਟਰੈਕਟਰ, ਹਾਂ, ਬਹੁਤ ਸਾਰੇ।
ਇੱਕ ਦੋ ਮੁੰਡਿਆਂ ਨੂੰ ਸਾਡੇ ਨੇ ਬੋਰੀਆਂ 'ਚ ਪਾ ਕੇ ਵੀ ਲੈ ਗਈ ਸੀ ਪੁਲਿਸ।
ਹਾਂਜੀ,
ਵੀ ਪੂਰਾ ਮਾਹੌਲ ਉੱਥੇ ਉਸ ਸੋਗਮਈ ਸੀ ਉਸ ਦਿਨ ਪੂਰਾ ਜੀ ਉੱਥੇ।
ਬਿਲਕੁਲ ਬਿਲਕੁਲ।
ਹਾਂਜੀ,
ਧੰਨਵਾਦ ਜੀ। ਹੁਣ ਮਤਲਬ ਤੁਹਾਡਾ ਸਾਰਿਆਂ ਦਾ ਪਰਿਵਾਰ ਨੂੰ, ਸਾਰੀ ਕਮੇਟੀ ਦਾ ਪੂਰਾ ਸਹਿਯੋਗ ਹੈ।
ਫੁੱਲ ਸਹਿਯੋਗ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜੀ, ਕੋਈ ਵੀ ਲੋੜ ਹੈ ਇਹਨਾਂ ਨੂੰ।
ਠੀਕ ਹੈ ਮਾਤਾ ਜੀ, ਸ਼ੁਭ ਕਰਨ ਤੋਂ ਬਾਅਦ ਸੰਯੁਕਤ ਮੋਰਚੇ ਨੇ, ਗੈਰ ਰਾਜਨੀਤਿਕ ਨੇ ਤੇ ਡੱਲੇਵਾਲ ਸਾਹਿਬ ਨੇ, ਸਿੱਧੂਪੁਰ ਜਥੇਬੰਦੀ ਨੇ ਤੇ ਬਾਕੀ ਜਿੰਨੇ ਵੀ ਲੋਕ ਜਿਹੜੇ ਹਮਦਰਦੀ ਰੱਖਣ ਵਾਲੇ ਸੀ, ਹਨਾ ਜੀ, ਕਿ ਨੌਜਵਾਨ ਜਿਹੜਾ ਉਹ ਦੁਨੀਆ ਤੋਂ ਚਲਾ ਗਿਆ, ਕੱਲਾ ਕੱਲਾ ਸੀ ਤੁਹਾਡਾ, ਹਨਾ ਜੀ, ਤੁਸੀਂ ਦਾਦੀ ਜੀ ਉਹਨਾਂ ਦੇ।
ਅੱਛਾ ਜੀ। ਠੀਕ ਹੈ ਜੀ, ਹਾਂਜੀ।
ਸ਼ੁਭ ਕਰਨ ਦੇ ਜਾਣ ਤੋਂ ਬਾਅਦ ਜਿਹੜਾ ਮੁਆਵਜ਼ਾ ਸੀ ਜਾਂ ਨੌਕਰੀ ਦੱਸਤਾ, ਵੀਰ ਨੇ ਦੱਸਤਾ, ਤੁਸੀਂ ਵੀ ਦੱਸਤਾ ਕਿ ਭੈਣ ਨੂੰ ਨੌਕਰੀ ਮਿਲ ਗਈ ਸਰਕਾਰੀ, ਉਹ ਬਠਿੰਡੇ ਬਠਿੰਡੇ ਡਿਊਟੀ ਕਰ ਰਹੇ ਹੈ।
ਹੂੰ।
ਇੱਕ ਮੁਆਵਜ਼ਾ ਸੀ, ਹਨਾ, ਉਹ ਬਹੁਤ ਸਾਰੇ ਲੋਕ ਹਾਲੇ ਵੀ ਲੋਕ ਇਸ ਭੁਲੇਖੇ ਦੇ ਵਿੱਚ ਹੈ, ਕਹਿੰਦੇ ਕਿ ਮੁਆਵਜ਼ਾ ਜਿਹੜਾ ਉਹ ਨਹੀਂ ਦਿੱਤਾ, ਇੱਕ ਨੌਕਰੀ ਜਿਹੜੀ ਸੀ ਦਵਾ ਕੇ ਤੇ ਕਹਿੰਦੇ ਜਥੇਬੰਦੀਆਂ ਚੁੱਪ ਕਰ ਗਈਆਂ। ਮੁਆਵਜ਼ਾ ਇੱਕ ਕਰੋੜ ਦੀ ਰਾਸ਼ੀ ਜਿਹੜੀ ਮੰਗ ਕੀਤੀ ਸੀ ਜੀ।
ਨਾ ਜੀ। ਨਾ ਜੀ, ਕੋਈ ਚੁੱਪ ਨਹੀਂ ਕਰੀਆਂ, ਸਾਰੀ ਜਥੇਬੰਦੀ ਨਾਲ ਹੈ, ਸਾਰਾ ਕੁਛ ਦਵਾਇਆ ਇਹਨਾਂ ਨੇ।
ਜੀ ਜੀ ਜੀ।
ਤੇ ਇੱਕ ਅਸੀਂ ਇਹੀ ਮੰਗ ਹੈ ਸਾਡੀ ਵੀ ਉਹਦੀ ਅਜੇ ਤੱਕ ਮੌਤ ਦਾ ਕੋਈ ਪਤਾ ਨਹੀਂ ਲੱਗਿਆ ਵੀ ਉਹ ਨਿਕਲਣੀ ਚਾਹੀਦੀ ਹੈ।
ਜੀ, ਮਤਲਬ ਹਾਂ ਠੀਕ ਹੈ ਕਿ ਜਿਹੜੇ ਦੋਸ਼ੀ ਹੈ, ਦੋਸ਼ੀ ਵੈਰੀਫਾਈ ਫੜਿਆ ਜਾਵੇ ਤੇ ਉਹਨੂੰ ਜਿਹੜਾ।
ਹਾਂ, ਵੀ ਦੋਸ਼ੀ ਫੜਿਆ ਜਾਵੇ। ਦੇਖ, ਸਾਲ ਹੋ ਗਿਆ ਵੀ ਅਜੇ ਤੱਕ ਸਾਨੂੰ ਉਹਦਾ ਕੋਈ ਪਤਾ ਨਹੀਂ ਲੱਗਿਆ।
ਮੈਂ ਪੁੱਛਣਾ ਚਾਹੂੰਗਾ ਵੀ ਬੇਟੀ ਨੌਕਰੀ ਤੇ ਹੈ, ਮੁਆਵਜ਼ਾ ਮਿਲਿਆ ਹੈ ਨਾ, ਸ਼ੁਭ ਕਰਨ ਦੀ ਯਾਦਗਾਰ ਵੀ ਬਣ ਰਹੀ ਹੈ ਪਿੰਡ 'ਚ, ਉਹ ਜਗ੍ਹਾ ਕਿਹਨੇ ਦਿੱਤੀ ਹੈ?
ਅੱਛਾ, ਹਾਂਜੀ। ਹਾਂਜੀ। ਉਹ ਜਗ੍ਹਾ ਪੰਚਾਇਤ ਨੇ ਜੀ। ਬਾਕੀ ਹਾਂ, ਸਾਰੇ ਨਗਰ ਨਾਲ ਹੈ।
ਪੰਚਾਇਤ ਦੀ ਜਗ੍ਹਾ, ਸਾਰਾ ਨਗਰ ਨਾਲ ਹੈ ਤੇ ਉਹਦੇ ਤੇ ਖਰਚ,
ਹਾਂ, ਬਾਕੀ ਜਥੇ ਜਥੇਬੰਦੀਆਂ ਵੀ ਨਾਲ ਹੈ ਸਾਰੀਆਂ।
ਠੀਕ ਹੈ ਜੀ, ਉਹ ਤੇ ਖਰਚਾ ਹੋ ਰਿਹਾ। ਉਹ ਉਦੋਂ ਪਤਾ ਲੱਗਿਆ ਸੀਗਾ ਜਦੋਂ ਇਹ ਮੁਆਵਜ਼ਾ ਮਿਲਿਆ ਵੀ ਸ਼ੁਭ ਕਰਨ ਦੀ ਪਿੰਡ ਦੇ ਵਿੱਚ ਯਾਦਗਾਰ ਬਣਾਓ ਤੇ ਸਰਕਾਰ ਜਿਹੜੀ ਹੈ ਉਹ ਉਹਦੀ ਯਾਦਗਾਰ ਵਾਸਤੇ ਪੈਸੇ ਦੇਊਗੀ।
ਹਾਂਜੀ। ਸਰ ਸਰਕਾਰ ਨੇ ਅਜੇ ਤੱਕ ਕੁਛ ਨਹੀਂ ਦਿੱਤਾ ਜੀ, ਸਾਰੇ ਜਥੇਬੰਦੀਆਂ ਨਾਲ ਹੈ ਸਾਡੇ।
ਜਥੇਬੰਦੀਆਂ ਨਾਲ ਹੈ, ਪਿੰਡ ਨਾਲ ਹੈ ਇਸ ਮਾਮਲੇ 'ਚ।
ਹਾਂ, ਪਿੰਡ ਨਾਲ ਹੈ, ਹਾਂ।
ਠੀਕ ਹੈ, ਸਰਕਾਰ ਵੱਲੋਂ ਹਜੇ ਉਹ ਜਿਹੜਾ ਉਹਦੀ ਯਾਦਗਾਰ ਸ਼ੁਭ ਕਰਨ ਦੀ ਬਣਾਉਣ ਵਾਸਤੇ ਸਰਕਾਰ ਨੇ ਹਜੇ ਕੋਈ ਫੰਡ ਕੋਈ ਕੋਈ ਮੁਆਵਜ਼ੇ ਦੇ ਰੂਪ 'ਚ ਨਹੀਂ ਦਿੱਤਾ।
ਨਾ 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 ਨਾ, ਅਜੇ ਕੁਛ ਨਹੀਂ, ਕੁਛ ਨਹੀਂ ਦਿੱਤਾ, ਨਾ ਹੀ ਅਜੇ ਸ਼ਹੀਦ ਲਾਣਾ।
ਸੋ ਇੱਥੇ ਹਾਂ ਸ਼ਹੀਦ, ਇਹ ਗੱਲ ਹੈ ਕਿ ਹਲੇ ਸੰਘਰਸ਼ ਇਸ ਗੱਲ ਤੇ ਚੱਲ ਰਿਹਾ ਹੈ ਕਿ ਉਹਨੂੰ ਕਿਸਾਨੀ ਦਾ ਸ਼ਹੀਦ ਜਿਹੜਾ ਉਹ ਐਲਾਨਿਆ ਜਾਣਾ ਚਾਹੀਦਾ ਹੈ। ਇਸ ਵਿਸ਼ੇ ਤੇ ਵੀ ਜਿਹੜਾ ਉਹ ਸੰਘਰਸ਼ ਇੱਕ ਵੱਖਰਾ ਚੱਲ ਰਿਹਾ ਇੱਕ ਤਰੀਕੇ ਨਾਲ, ਕਿਉਂਕਿ ਕੋਸ਼ਿਸ਼ ਜਿਹੜੀ ਉਹ ਬਹੁਤ ਵੱਡੀ ਹੈ ਕਿ ਸ਼ਹੀਦ ਦਾ ਦਰਜਾ ਸ਼ੁਭ ਕਰਨ ਨੂੰ ਦਵਾਇਆ ਜਾਣਾ, ਕਿਸਾਨੀ ਸ਼ਹੀਦ। ਸ਼ੁਭ ਕਰਨ ਦੀ ਯਾਦਗਾਰ ਜਿਹੜੀ ਆ ਉਹ ਪਿੰਡ ਦੇ ਵਿੱਚ ਬਣਾਈ ਜਾ ਰਹੀ ਹੈ ਤਾਂ ਕਿ ਰਹਿੰਦੀ ਦੁਨੀਆ ਤੱਕ ਉਹਦਾ ਨਾਂ। ਵਾਲਾ ਐਡਵੋਕੇਟ ਸਾਡੇ ਨਾਲ ਹੈ। ਅਸੀਂ ਪਹਿਲਾਂ ਜਦੋਂ ਸ਼ੁਭ ਕਰਨ ਦੀ ਜਿਹੜੀ ਯਾਦਗਾਰ ਬਣ ਰਹੀ ਹੈ ਉੱਥੇ ਗਏ ਹਾਂ। ਮਾਤਾ ਜੀ ਨੇ ਜਿਵੇਂ ਦੱਸਿਆ ਹੈ ਕਿ ਜਥੇਬੰਦੀ ਵੀ ਸਹਿਯੋਗ ਕਰ ਰਹੀ ਹੈ, ਪਿੰਡ ਵੀ ਸਹਿਯੋਗ ਕਰ ਰਿਹਾ ਹੈ, ਖੁਦ ਵੀ ਇਹ ਨਾਲ ਉਪਰਾਲੇ ਕਰ ਰਹੇ ਕਿ ਯਾਦਗਾਰ ਬਣਾਈ ਜਾ ਰਹੀ ਹੈ। ਇਹ ਗੱਲ ਹੋਈ ਸੀ, ਸਰਕਾਰ ਨੇ ਉਹ ਕਿਹਾ ਸੀ ਜਦੋਂ ਮੁਆਵਜ਼ਾ ਦਿੱਤਾ ਹੈ ਬੇਟੀ ਨੂੰ, ਭੈਣ ਨੂੰ ਨੌਕਰੀ ਦਿੱਤੀ ਹੈ ਸਰਕਾਰੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸ਼ੁਭ ਕਰਨ ਦੀ ਯਾਦਗਾਰ ਦਾ ਵੀ ਜਿਹੜਾ ਉਹ ਅਸੀਂ ਸਾਰਾ ਖਰਚਾ ਝੱਲਾਂਗੇ। ਤੇ ਉਹਦੇ ਵਾਸਤੇ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ ਕਿ ਸਰਕਾਰ ਨੇ ਹਾਲੇ ਤੱਕ ਕਹਿੰਦੇ ਕੋਈ ਉਸ ਰੂਪ ਦੇ ਵਿੱਚ ਕੋਈ ਰਾਸ਼ੀ ਨਹੀਂ ਦਿੱਤੀ?
ਦੇਖੋ ਜੀ, ਇਹ ਮਾਮਲਾ ਬਿਲਕੁਲ ਨਵਾਂ ਸਾਡੇ ਫਰੈਸ਼ ਧਿਆਨ 'ਚ ਆਇਆ। ਸਾਡੇ ਮਾਮਲਾ ਪਹਿਲਾਂ ਧਿਆਨ 'ਚ ਨਹੀਂ ਸੀ।
ਤੁਹਾਡੇ ਵੀ ਅੱਜ ਹੀ ਧਿਆਨ 'ਚ ਆਇਆ
ਹਾਂ, ਮੈਂ ਅੱਜ ਹੀ ਧਿਆਨ 'ਚ ਆਇਆ। ਉਹ ਬਾਕੀ ਬਾਕੀ ਨਾ ਕਈ ਵਾਰ ਪ੍ਰਸ਼ਾਸਨ ਕਿਹੜਾ ਗੱਲਬਾਤ ਕਰ ਰਿਹਾ ਹੁੰਦਾ ਜਾਂ ਜਿਹਦੇ ਧਿਆਨ 'ਚ ਹੁੰਦਾ ਮਸਲਾ ਜਾਂ ਜਿਹਦੇ 'ਚ ਸਰਕਾਰ ਨੇ ਕਿਹਾ ਹੁੰਦਾ ਕਿ ਡਿਊਟੀ ਲਾਈ ਹੁੰਦੀ ਆ, ਉਹ ਕਿਉਂਕਿ ਸਮਾਂ ਵਕਤ ਇੱਕ ਸਾਲ ਬੀਤ ਗਿਆ ਲਗਭਗ, ਕਈ ਵਾਰ ਬਦਲੀਆਂ ਹੋ ਜਾਂਦੀਆਂ, ਉਹ ਨਵਾਂ ਅਫਸਰ ਆ ਜਾਂਦਾ ਤਾਂ ਉਹ ਉਹਦੇ ਕਈ ਵਾਰ ਪੈਂਡਿੰਗ ਪਾ ਦਿੰਦਾ ਮਸਲੇ ਨੂੰ।
ਜੀ? ਬਿਲਕੁਲ ਜੀ।
ਬਾਕੀ ਕੋਈ ਨਾ ਕੋਈ ਪੋਲੀਟਿਕਸ ਵੀ ਵਿੱਚ ਇਨਵੋਲਵ ਹੋ ਜਾਂਦੀ ਆ।
ਪੋਲਿਟਿਕਸ ਵੀ ਆਉਂਦੀ ਹੈ ਵਿੱਚ।
ਉਹ ਚਲੋ ਸਾਡੇ ਮਾਮਲਾ ਧਿਆਨ 'ਚ ਆਇਆ, ਪਰ ਜਥੇਬੰਦੀ ਦੇ ਧਿਆਨ 'ਚ ਵੀ ਲਿਆਵਾਂਗੇ।
ਤੁਸੀਂ
ਔਰ ਮਤਲਬ ਪਰਿਵਾਰ ਦਾ ਜੇ ਕੋਈ ਖਰਚਾ ਆਇਆ ਤੇ ਅਗਰ ਸਰਕਾਰ ਨਾ ਵੀ ਦੇਊਗੀ ਤਾਂ ਆਪਾਂ ਜਥੇਬੰਦਕ ਤੌਰ ਤੇ ਇਕੱਠਾ ਕਰਕੇ ਦੇਵਾਂਗੇ। ਚਾਹੇ ਸਾਡੇ ਕੋਲ ਕੋਈ ਸਮਾਜ ਸੇਵੀ ਕੋਈ ਬੰਦਾ ਹੋਇਆ ਉਹਦੇ ਤੋਂ ਲਈਏ, ਚਾਹੇ ਆਪਦੇ ਪੱਲਿਓਂ ਜੇਬ 'ਚੋਂ ਖਰਚ ਕਰੀਏ।
ਬਹੁਤ ਸੋਹਣਾ, ਬਿਲਕੁਲ ਜੀ।
ਜੇ ਅਗਰ ਮਤਲਬ ਚਾਹੇ ਪਿੰਡ ਦੀ ਪੰਚਾਇਤ ਤੋਂ ਇਕੱਠਾ ਕਰਾ ਕੇ ਪਿੰਡ 'ਚੋਂ ਨਗਰ 'ਚੋਂ ਇਕੱਠਾ ਕਰਕੇ ਲਾਈਏ, ਚਾਹੇ ਆਸੇ-ਪਾਸੇ ਦੇ ਪਿੰਡਾਂ 'ਚੋਂ ਜਥੇਬੰਦਕ ਤੌਰ ਤੇ ਅਸੀਂ ਇਕੱਠੇ ਕਰੀਏ।
ਕਿਸ ਕਿਸੇ ਵੀ ਤਰੀਕੇ ਨਾਲ
ਹਾਂ, ਮਤਲਬ ਇਹ ਸ਼ਹੀਦ ਆ ਜਿਹੜਾ, ਇਹ ਮਤਲਬ ਸਾਰੀ ਕਾਇਨਾਤ ਦੀ ਸ਼ਹੀਦੀ ਆ। ਮੈਂ ਪਹਿਲਾਂ ਵੀ ਅਕਸਰ ਗੱਲਬਾਤ ਕਰਦੇ ਕਹਿੰਦਾ ਹੁੰਦਾ ਕਿ ਇਕੱਲਾ ਕਿਸਾਨੀ ਦਾ ਘੋਲ ਨਹੀਂ ਗਾ ਇਹ, ਇਹ ਛੱਤੀ ਦੀਆਂ ਛੱਤੀ ਬਰਾਦਰੀਆਂ ਦੀ ਹੋਂਦ ਦੀ ਲੜਾਈ ਹੈ, ਉਹਦੇ 'ਚ ਸ਼ਹਾਦਤ ਹੋਈ ਹੈ ਇਹ।
ਜੀ। ਜੀ ਬਿਲਕੁਲ, ਹੋਣ ਦੀ ਲੜਾਈ ਹੈ, ਬਿਲਕੁਲ
ਇਹਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਮੁਕਤੀ ਮਿਲੀ ਹੈ, ਸ਼ਹੀਦ ਹੈ।
ਬਿਲਕੁਲ ਬਿਲਕੁਲ ਜੀ।
ਹਾਂ ਹਾਂ, ਉੱਥੇ ਰਾਹ ਦੇ ਵਿੱਚ ਮੈਂ ਗੁਰੂ ਗੋਬਿੰਦ ਸਿੰਘ ਜੀ ਨਾਲ ਇਹਦੀ ਮੁਲਾਕਾਤ ਵੀ ਬਾਈ ਦੀ ਹੋਈ ਹੋਊਗੀ, ਇਹਦੀ ਆਤਮਾ ਦੀ ਦਾ।
ਸੋ ਵਾਹ,
ਉਹਨੂੰ ਪੁੱਛਿਆ ਵੀ ਗਿਆ ਹੋਊਗਾ ਵੀ ਭਾਈ ਮੁਕਤੀ ਲੈਣੀ ਆ ਤਾਂ ਉਧਰਲੇ ਪਾਸੇ ਰਾਹ, ਜੇ ਸ਼ਹੀਦੀ ਫੌਜਾਂ 'ਚ ਸ਼ਾਮਲ ਹੋਣਾ ਤਾਂ ਇੱਧਰ ਆ ਜਾ।
ਹੂੰ,
ਸ਼ਹੀਦ ਆ। ਸਰਕਾਰਾਂ ਬੇਬੇ ਕਹਿੰਦੀ ਸੀ ਵੀ ਇਹਨੂੰ ਨਹੀਂ ਮੰਨਦੀਆਂ, ਨਹੀਂ ਮੰਨਿਆ ਨਾ ਮੰਨੋ, ਜੋ ਸਾਡੇ ਅਸੀਂ ਦਿਲੋਂ ਮੰਨ ਲਿਆ ਨਾ ਵੀ ਸ਼ਹੀਦ ਆ ਤਾਂ ਸ਼ਹੀਦ ਆ।
ਸਾਡੇ ਦਿਲਾਂ ਦੇ ਸਾਡੇ ਦਿਲਾਂ ਸਾਡੇ ਦਿਲਾਂ ਦੇ ਵਿੱਚ ਸ਼ਹੀਦ ਆ ਉਹ।
ਹਾਂ, ਉਹ ਇਹ ਸ਼ਹੀਦ ਆ ਤਾਂ ਸ਼ਹੀਦ ਆ, ਸਾਡਾ ਸ਼ਹੀਦ ਹੈ, ਸਾਡਾ ਛੋਟਾ ਭਾਈ ਸੀ।
ਬਿਲਕੁਲ। ਚਲੋ ਬਿਲਕੁਲ। ਕਰਨ ਵੀਰੇ, ਇੱਥੇ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਵੀ ਆਪਣੇ ਵੱਲੋਂ ਸਰਦਾਰ ਡੱਲੇਵਾਲ ਸਾਹਿਬ ਦੇ ਨਾਲ, ਕਾਕਾ ਕੋਰੜਾ ਜੀ ਦੇ ਨਾਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨਾਲ ਇਸ ਗੱਲ ਨੂੰ ਜੇ ਹੁਣ ਤੱਕ ਹੁਣ ਤੱਕ ਧਿਆਨ ਤੋਂ ਦੇ ਪਾਸੇ ਸੀ ਹਨਾ, ਤਾਂ ਇਹਨੂੰ ਜ਼ਰੂਰ ਕਰਿਓ ਕਿ ਜਿਹੜਾ ਜੋ ਇਹਨਾਂ ਨੂੰ ਫਾਈਨੈਂਸ਼ੀਅਲੀ ਮਦਦ ਜਿਹੜੀ ਮੁਆਵਜ਼ੇ ਦੇ ਰੂਪ ਦੇ ਵਿੱਚ ਮਿਲੀ ਹੈ, ਉਹਦੇ ਵਿੱਚੋਂ ਮਤਲਬ ਇਹਨਾਂ ਨੂੰ ਕੋਈ ਹਨਾ ਪੈਸਾ, ਕਿਉਂਕਿ ਵੈਸੇ ਪਿੰਡ ਨਾਲ ਹੈ, ਜਥੇਬੰਦੀ ਨਾਲ ਹੈ, ਮਾਤਾ ਜੀ ਨੇ ਦੱਸਤਾ ਜੀ।
ਅਸੀਂ ਇਹ ਹਾਂਜੀ ਹਾਂਜੀ ਨਹੀਂ ਨਹੀਂ ਨਹੀਂ, ਮੈਂ ਆਪ ਆਪ ਹਾਂਜੀ ਹਾਂਜੀ ਉਹ ਫੀਲ ਕਰਦੇ ਆ। ਦੇਖੋ, ਕਿਉਂਕਿ ਪਰਿਵਾਰ ਦਾ ਨਾ ਪਰਸਨਲ ਇੰਟਰਸਟ ਆ ਉਹ ਬਿਲਡਿੰਗ।
ਬਿਲਕੁਲ
ਕਈ ਵਾਰ ਕੀ ਆ, ਗ੍ਰਾਂਟ ਆਉਂਦੀ ਨਹੀਂ ਜਾਂ ਤਾਂ ਰੋਕ ਲੱਗ ਜਾਂਦੇ, ਕੁਛ ਹੁੰਦੀ ਆ। ਪਰਿਵਾਰ ਨੂੰ ਇਹ ਹੈ ਕਿ ਬਣੇ, ਫਿਰ ਉਹਦੀ ਬਰਸੀ ਆ ਰਹੀ ਆ ਤਾਂ ਪਰਿਵਾਰ ਨੂੰ ਵੀ ਲੱਗਦਾ ਤੇ ਇਲਾਕੇ ਨੂੰ ਵੀ ਲੱਗਦਾ, ਜਥੇਬੰਦੀ ਨੂੰ ਵੀ ਲੱਗਦਾ ਕਿ ਇਦੋਂ ਪਹਿਲਾਂ ਬਿਲਡਿੰਗ ਉਹ ਤਿਆਰ ਹੋਵੇ, ਉਹਦੀ ਮੂਰਤੀ ਹੈ ਜਿਹੜੀ ਉੱਥੇ ਸਥਾਪਿਤ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ
ਤੇ ਉਹਦੇ ਕਰਕੇ ਆ ਚਲੋ ਠੀਕ ਆ, ਹੋ ਗਿਆ ਜੋ ਵੀ, ਆਪਣੇ ਧਿਆਨ 'ਚ ਹੀ ਨਹੀਂ ਸੀ, ਨਾ ਜਥੇਬੰਦੀ ਦੇ ਧਿਆਨ 'ਚ ਸੀ। ਤਾਂ ਕਿਉਂਕਿ ਹੁਣ ਪਿਛਲੇ ਦੋ ਕੁ ਮਹੀਨਿਆਂ ਤੋਂ ਮੋਰਚਾ ਵੀ ਉਹ ਇਸ ਕੰਡੀਸ਼ਨ ਦੇ ਵਿੱਚ ਆ ਵੀ ਉਹ ਤੇ ਇੱਧਰ ਧਿਆਨ ਨਹੀਂ ਦਿੱਤਾ ਜਾ ਸਕਦਾ।
ਜੀ। ਹਾਂ, ਕਿਉਂਕਿ ਡੱਲੇਵਾਲ ਸਾਹਿਬ ਨੂੰ ਵੀ ਡੱਲੇਵਾਲ ਸਾਹਿਬ ਨੂੰ ਵੀ ਢਾਈ ਮਹੀਨਿਆਂ ਤੋਂ ਜ਼ਿਆਦਾ ਹੋ ਗਏ ਮਰਨ ਵਰਤੇ ਬੈਠੇ ਜੀ।
ਹਾਂ ਹਾਂ, ਢਾਈ ਮਹੀਨਿਆਂ ਤੋਂ ਜ਼ਿਆਦਾ ਹੋ ਗਿਆ। ਕੋਈ ਗੱਲ ਨਹੀਂ ਹੈ, ਅਗਰ ਕਿਸੇ ਚੀਜ਼ ਦੀ ਵੀ ਦਿੱਕਤ ਆਊਗੀ ਅਸੀਂ ਆਪਦੀ ਜੇਬ 'ਚੋਂ ਵੀ ਲਾਉਣ ਨੂੰ ਤਿਆਰ ਹਾਂ, ਜਥੇਬੰਦੀ ਵੀ ਤਿਆਰ ਹੈ, ਨਾ ਕਦੇ ਭੱਜੂਗੀ ਵੀ ਨਹੀਂ।
ਧੰਨਵਾਦ ਜੀ ਤੁਹਾਡਾ, ਧੰਨਵਾਦ ਬਹੁਤ ਬਹੁਤ।
ਬਹੁਤ ਬਹੁਤ ਮਿਹਰਬਾਨੀ।
ਤੇ ਮੈਂ ਇੱਥੇ ਦੁਨੀਆ ਭਰ ਦੇ ਵਿੱਚ ਜਿੰਨੇ ਸ਼ਹੀਦਾਂ ਦਾ ਸਤਿਕਾਰ ਕਰਨ ਵਾਲੇ ਲੋਕ ਕਦਰਦਾਨ ਬੈਠੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇੱਕੀ ਫਰਵਰੀ ਨੂੰ, ਇਸੇ ਇੱਕੀ ਫਰਵਰੀ ਨੂੰ ਥੋੜੇ ਦਿਨ ਰਹਿ ਗਏ ਆ, ਕਿ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਆ ਉਹ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਦੇ ਵਿੱਚ ਪਾਏ ਜਾਣੇ ਆ। ਇਹ ਤਪਾ ਮੰਡੀ ਦੇ ਨੇੜੇ ਪੈਂਦਾ ਇਹ ਬੱਲੋ ਪਿੰਡ। ਤੇ ਉਸੇ ਦਿਨ ਜਿਹੜਾ ਉਹਦੀ ਜਿਹੜੀ ਯਾਦਗਾਰ ਹੈ, ਜਿਹੜੀ ਉਹਦੀ ਮੂਰਤੀ ਹੈ, ਜਿਹੜਾ ਉਹਦਾ ਸਟੈਚੂ ਹੈ ਬਹੁਤ ਵੱਡਾ, ਉਹ ਸਥਾਪਿਤ ਕੀਤਾ ਜਾਣਾ। ਸੋ ਜਿਹਦੇ ਕੋਲੇ ਸਮਾਂ ਹੈ ਜੀ, ਅਖੰਡ ਪਾਠ ਸਾਹਿਬ ਦਾ ਭੋਗ ਹੈ, ਸ਼ਰਧਾਂਜਲੀਆਂ ਦਿੱਤੀਆਂ ਜਾਣੀਆਂ ਸ਼ੁਭ ਕਰਨ ਨੂੰ, ਸੋ ਉਹਦੀ ਸ਼ਹਾਦਤ ਨੂੰ ਅਸੀਂ ਹੋਰ ਸਤਿਕਾਰ ਦੇ ਸਕੀਏ, ਜਿਹਦੇ ਕੋਲ ਜਿੰਨਾ ਸਮਾਂ ਹੈ ਜੀ, ਬੱਲੋ ਪਿੰਡ ਦੇ ਵਿੱਚ ਤੁਸੀਂ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰਨੀ ਹੈ। ਤੇ।